ਦੇਖੋ ਮੁੰਡੇ ਨਾਲ ਕਿੱਡਾ ਵੱਡਾ ਧੋਖਾ ਹੋਇਆ ਏ। ਵਿਆਹ ਦੇ ਲਈ ਆਪਣੀ ਜਵਾਨ ਕੁੜੀ ਦਿਖਾ ਦਿੱਤੀ ਤੇ ਵਿਆਹ ਦੇ ਮੰਡਪ ਦੇ ਵਿੱਚ ਖੁਦ ਬੈਠ ਗਈ ਏ ਮਾਂ। ਮੁੰਡੇ ਤੋਂ ਪੱਚੀ ਸਾਲ ਵੱਡੀ ਇੱਕ ਔਰਤ ਨੇ ਅਜਿਹਾ ਸ਼ੜਯੰਤਰ ਰਚਿਆ ਤੇ ਖੁਦ ਦੇ ਹੀ ਭਰਾ ਭਰਜਾਈ ਨੇ ਅਜਿਹਾ ਸ਼ੜਯੰਤਰ ਰਚਿਆ ਕਿ ਮੁੰਡਾ ਹੁਣ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਮੇਰਠ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜੋ ਬਹੁਤ ਹੈਰਾਨ ਕਰਨ ਵਾਲਾ ਹੈ। ਮੁੰਡੇ ਨੇ ਇਲਜ਼ਾਮ ਲਗਾਏ ਨੇ ਕਿ ਉਸਦੇ ਖੁਦ ਦੇ ਸਕੇ ਭਰਾ ਤੇ ਭਰਜਾਈ ਨੇ ਉਸਦਾ ਵਿਆਹ ਉਸਦੀ ਹੀ ਪੱਚੀ ਸਾਲ ਵੱਡੀ ਔਰਤ ਦੇ ਨਾਲ ਜੋ ਹੈ ਕਰਵਾ ਦਿੱਤਾ ਹੈ। ਦਰਅਸਲ ਪੂਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ ਹੋਇਆ ਇੰਜ ਕਿ ਲੜਕਾ ਅਜ਼ੀਮ, ਜੋ ਕਿ ਆਪਣੇ ਮਾਪੇ ਦੀ ਮੌਤ ਤੋਂ ਬਾਅਦ ਆਪਣੇ ਭਰਾ ਤੇ ਭਰਜਾਈ ਦੇ ਨਾਲ ਰਹਿ ਰਿਹਾ ਸੀ, ਤੇ ਉਸ ਨੂੰ ਵਿਆਹ ਦੇ ਲਈ ਕਿਹਾ ਗਿਆ ਤੇ ਨੌਜਵਾਨ ਅਜ਼ੀਮ ਨੇ ਕਿਹਾ ਕਿ ਠੀਕ ਹੈ, ਮੈਂ ਵਿਆਹ ਕਰਵਾਉਣ ਨੂੰ ਤਿਆਰ ਹਾਂ। ਅਤੇ ਜੋ ਉਸ ਦੀ ਭਰਜਾਈ ਹੈ, ਉਸਨੇ ਕਿਹਾ ਕਿ ਉਸ ਦਾ ਵਿਆਹ ਉਸ ਦੀ ਹੀ ਵੱਡੀ ਭੈਣ, ਜੋ ਵਿਧਵਾ ਹੋ ਚੁੱਕੀ ਹੈ, ਉਸ ਦੀ ਬੇਟੀ ਦੇ ਨਾਲ ਹੋਵੇਗਾ। ਅਤੇ ਜੋ ਹੈ ਸ਼ਗਨ ਵੀ ਬੇਟੀ ਨੂੰ ਪਵਾਇਆ ਗਿਆ ਤੇ ਬੇਟੀ ਨੂੰ ਜੋ ਹੈ ਉਹ ਦਿਖਾਇਆ ਗਿਆ ਤੇ ਅਜ਼ੀਮ ਨੇ ਵੀ ਲੜਕੀ ਨੂੰ ਵੇਖ ਕੇ ਹਾਂ ਕਰ ਦਿੱਤੀ। ਪਰ ਜਦੋਂ ਨਿਕਾਹ ਹੋਣ ਲੱਗ ਪਿਆ, ਜਦੋਂ ਨਿਕਾਹ ਪੜਿਆ ਜਾ ਰਿਹਾ ਸੀ ਅਤੇ ਉਸ ਤੋਂ ਬਾਅਦ ਜੋ ਹੈ ਅਜ਼ੀਮ ਨੂੰ ਪਤਾ ਲੱਗਾ ਕਿ ਉਸ ਦਾ ਵਿਆਹ ਉਸ ਲੜਕੀ ਦੇ ਨਾਲ ਨਹੀਂ ਬਲਕਿ ਉਸ ਦੀ ਵਿਧਵਾ ਮਾਂ ਦੇ ਨਾਲ ਹੋਇਆ ਹੈ, ਜੋ ਕਿ ਉਸ ਤੋਂ ਪੱਚੀ ਸਾਲ ਵੱਡੀ ਹੈ। ਉਦੋਂ ਹੀ ਉਸ ਦੀ ਦੁਨੀਆ ਜਿਹੜੀ ਹੈ ਉੱਜੜ ਗਈ। ਉਸਨੇ ਇਸ ਗੱਲ ਬਾਰੇ ਆਵਾਜ਼ ਚੁੱਕੀ ਤੇ ਉਸਦੇ ਇਲਜ਼ਾਮ ਲਗਾਇਆ ਕਿ ਉਸਦੇ ਭਰਾ ਤੇ ਭਰਜਾਈ ਨੇ ਉਸਦੇ ਨਾਲ ਬਹੁਤ ਕੁੱਟਮਾਰ ਕੀਤੀ ਅਤੇ ਕਿਹਾ ਕਿ ਹੁਣ ਇਹੀ ਤੇਰੀ ਪਤਨੀ ਹੈ, ਇਹੀ ਤੇਰੀ ਬੇਗਮ ਹੈ, ਤੈਨੂੰ ਇਸ ਦੇ ਨਾਲ ਹੀ ਰਹਿਣਾ ਪਵੇਗਾ। ਅਜ਼ੀਮ ਨੇ ਕਿਹਾ ਕਿ ਅਜਿਹਾ ਨਹੀਂ ਹੋ ਸਕਦਾ, ਮੈਂ ਕੁੜੀ ਵੇਖੀ ਸੀ ਤੇ ਉਸਦੀ ਮਾਂ ਦੇ ਨਾਲ ਮੈਂ ਕਿਵੇਂ ਰਹਿ ਸਕਦਾ ਹੈ। ਇਹ ਸਾਰੇ ਚੀਜ਼ਾਂ ਤੋਂ ਬਾਅਦ ਉਸਨੇ ਐਸਐਸਪੀ ਦਫ਼ਤਰ ਦੇ ਵਿੱਚੋਂ ਪਹੁੰਚਿਆ ਤੇ ਉਸਨੇ ਕਿਹਾ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ, ਮੇਰਾ ਭਰਾ, ਮੇਰੇ ਭਰਜਾਈ ਮੇਰੀ ਕੁੱਟਮਾਰ ਕਰ ਰਹੇ ਨੇ, ਮੈਨੂੰ ਜ਼ਬਰਦਸਤੀ ਜੋ ਹੈ ਇੱਕ ਪੱਚੀ ਸਾਲ ਵੱਡੀ ਉਮਰ ਦੀ ਔਰਤ ਦੇ ਨਾਲ ਰਹਿਣ ਨੂੰ ਕਹਿ ਰਹੇ ਨੇ ਅਤੇ ਮੈਂ ਇਹ ਨਹੀਂ ਰਹਿ ਸਕਦਾ। ਪਰ ਦੂਜੇ ਪਾਸੇ ਉਸਦੇ ਭਰਾ ਭਰਜਾਈ ਕਹਿ ਰਹੇ ਨੇ ਕਿ ਤੈਨੂੰ ਹੁਣ ਇੱਕ ਔਰਤ ਜੋ ਤੇਰੀ ਪਤਨੀ ਬਣ ਚੁੱਕੀ ਹੈ, ਤੇਰੀ ਬੇਗਮ ਬਣ ਚੁੱਕੀ ਹੈ, ਤੈਨੂੰ ਉਸਨੂੰ ਸਾਂਭਣਾ ਪਵੇਗਾ। ਸੋ ਤੁਹਾਡੀ ਸਲਾਹ ਕੀ ਹੈ ਇਸ ਨੌਜਵਾਨ ਨੂੰ? ਤੁਸੀਂ ਕੀ ਸਲਾਹ ਦਿਓਗੇ ਇਸ ਨੌਜਵਾਨ ਨੂੰ ਜਿਸ ਦਾ ਵਿਆਹ ਇਸ ਤਰੀਕੇ ਨਾਲ ਧੋਖੇ ਦੇ ਨਾਲ ਹੋਇਆ ਹੈ? ਇਸ ਨੌਜਵਾਨ ਨੂੰ ਤੁਹਾਡੀ ਕੀ ਸਲਾਹ ਹੈ? ਆਪਣੀ ਸਲਾਹ ਜਿਹੜੇ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤਾਂ ਕਿ ਨੌਜਵਾਨ ਤੁਹਾਡੀ ਸਲਾਹ ਪੜ੍ਹ ਸਕੇ, ਸੁਣ ਸਕੇ ਅਤੇ ਉਸ ਨੂੰ ਕੁਝ ਪਤਾ ਲੱਗ ਸਕੇ ਕਿ ਉਹ ਕੀ ਕਰੇ।